ਦੇ ਲੰਬੇ ਸਮੇਂ ਤੋਂ ਨਗਰ ਨਿਗਮ ਕਾਰਪੋਰੇਸ਼ਨ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਲੁਧਿਆਣਾ ਦੇ ਨਗਰ ਨਿਗਮ ਜ਼ੋਨ ਦੇ ਵਿਖੇ ਮਿਊਨਿਸਪਲ EMPਲੋਏ ਸੰਘਰਸ਼ ਕਮੇਟੀ ਦਰਜਾ ਚਾਰ ਨਗਰ ਨਿਗਮ ਲੁਧਿਆਣਾ ਦੇ ਵੱਲੋਂ ਇੱਕ ਵਿਸ਼ੇਸ਼ ਗੇਟ ਰੈਲੀ ਕੀਤੀ ਗਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਫਾਈ ਕਰਮਚਾਰੀ ਯੂਨੀਅਨ ਪੰਜਾਬ ਸਰਕਾਰ ਦੇ ਚੇਅਰਮੈਨ ਚੰਦਰ ਗਰੇਵਾਲ ਨੇ ਸ਼ਿਰਕਤ ਕੀਤੀ ਮੁਲਾਜ਼ਮ ਸਾਥੀਆਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਪ੍ਰਬੰਧਕਾਂ ਨੇ ਕੀ ਦੱਸਿਆ ਆਉਂ ਸੁਣਦੇ ਮੰਗਾ ਦੇਖੋ ਇਹ ਬਹੁਤ ਲੰਬੇ ਸਮੇਂ ਤੋਂ ਚਲਦੀਆਂ ਸਾਡੇ ਨਾਲ ਆ ਰਹੀਆਂ ਜਿਹਦੇ ਚ ਮੈਂ ਜਦੋਂ ਪੀਵੇ ਯੂਨੀਯਨਿਸਟ ਸੀਗਾ ਉਦੋਂ ਤੋਂ ਹੀ ਇਹ ਜੜੀਆਂ ਸਾਰੀਆਂ ਮੰਗਾ ਦੇ ਨਾਲ ਅਸੀਂ ਦੋ ਚਾਰ ਰਹੇ ਅੱਜ ਵੀ ਜਿਹੜੀਆਂ ਇਹ ਮੰਗਾ ਮਾਨਨ ਸਰ ਦੇ ਬਹੁਤ ਅਜ਼ੀਜ਼ ਭਾਈ ਅਸ਼wini ਸੋਹਤਾ ਜੀ ਉਹਨਾਂ ਦੀ ਮਿਊਨਿਸਪਲ ਸੰਘਰਸ਼ ਕਮੇਟੀ ਜਿਹੜੀ ਬਣੀ ਹੈ ਉਹਦੇ ਤਹਿਤ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ ਜਿਹਦੇ ਵਿੱਚ ਉਹ तमाम ਮੰਗਾ ਜਿਹੜੀਆਂ ਮੁਲਾਜ਼ਮਾਂ ਦੇ ਹਿੱਤਾਂ ਨੂੰ ਸਿਕਿਉਰ ਕਰਦੀਆਂ ਉਹ ਲਿਖੀਆਂ ਹੋਈਆਂ ਹਨ ਤੇ ਉਹਨਾਂ ਨੇ ਪੜ੍ਹ ਕੇ ਵੀ ਸੁਣਾਈਆਂ ਅਸੀਂ ਸੁਣੀਆਂ ਵੀ ਆ ਔਰ ਕਮਿਸ਼ਨਰ ਸਾਹਿਬ ਨੇ ਵੀ ਇੱਥੇ ਪੂਰਨ ਤੌਰ ਤੇ ਸਾਨੂੰ ਅਸ਼ਵਸਤ ਕੀਤਾ ਕਿ ਜਿਹੜੀਆਂ ਮੰਗਾਂ ਲੁਧਿਆਣੇ ਲੋਕਲ ਇੱਥੇ ਮਤਲਬ ਰਿਲੇਟ ਕਰਦੀਆਂ ਉਹ ਇੱਥੇ ਅਸੀਂ ਫੌਰੀ ਤੌਰ ਤੇ ਕਰਾਂਗੇ ਔਰ ਜਿਹੜੀਆਂ ਸਰਕਾਰ ਪੱਧਰ ਤੇ ਕਰਨ ਵਾਲੀਆਂ ਗੱਲਾਂ ਹੋਣੀਆਂ ਜਾਂ ਡਿਮਾਂਡਸ ਹੋਣੀਆਂ ਉਹ ਸਰਕਾਰ ਪੱਧਰ ਤੇ ਕਰਾਂਗੇ ਨਹੀਂ ਸਤ ਤਨਖਾਹਾਂ ਦੇਖੋ ਬੇਸਿਕਲੀ ਪ੍ਰਿੰਸੀਪਲ ਹੀ ਇਹ ਹੈ ਕਿ ਮੁਲਾਜ਼ਮ ਨੂੰ ਤਨਖਾਹ ਇਨ ਟਾਈਮ ਮਿਲਣੀ ਚਾਹੀਦੀ ਖਾਸ ਕਰਕੇ ਦਰਜਾ 4 ਜਿਹੜਾ ਕਰਮਚਾਰੀ ਹੈ ਇਨੂੰ ਤਨਖਾਹ ਇਨ ਟਾਈਮ ਹੋਣੀ ਚਾਹੀਦੀ ਕਿਉਂਕਿ ਇਹਦੇ ਇੱਕ ਘਰ ਦਾ ਜਿੰਨਾ ਵੀ ਸਿਸਟਮ ਹੁੰਦਾ ਚਾਹੇ ਬੱਚਿਆਂ ਦੀ ਐਜੂਕੇਸ਼ਨ ਹੋਵੇ ਚਾਹੇ ਹੈਲਥ ਸਿਸਟਮ ਹੋਵੇ ਚਾਹੇ ਰਾਸ਼ਨ ਪਵਾਣਾ ਹੋਵੇ ਇਹ ਤਾਂ ਵਿਚਾਰਿਆਂ ਕੋਈ ਲਿਮਟਡ ਜਿਆ ਮਨੀ ਆਉਂਦੀ ਹੈ ਤੇ ਉਹਦੇ ਅਕੋਰਡਿੰਗ ਮੈਂ ਬੇਨਤੀ ਕੀਤੀ ਹੈ ਕਮਿਸ਼ਨਰ ਸਾਹਿਬ ਨੂੰ ਵੀ ਇਹਨਾਂ ਦੇ ਵੀ ਚਲੋ ਜਿੰਨਾ ਹੱਥ ਪੱਲੇ ਹੈ ਇਹ ਵੀ ਆਪਣੇ ਪੱਧਰ ਤੇ ਕਰਨਗੇ ਜਿਹੜੀ ਸਰਕਾਰ ਦੇ ਨਾਲ GST ਜਿਹੜੀ ਟਾਈਮ ਸਿਰ ਇੱਥੇ ਪਹੁੰਚਣ ਦੀ ਗੱਲ ਹੈਗੀ ਆ ਉਹ ਵੀ ਅਸੀਂ ਵੀ ਕਰਾਂਗੇ ਸਾਡੀ ਵੀ ਇਹ ਡਿਊਟੀ ਬਣਦੀ ਹੈ ਤੇ ਮੁਲਾਜ਼ਮ ਨੂੰ ਜਿਹੜੀ ਤਨਖਾਹ ਹੈ ਉਹ ਇਨ ਟਾਈਮ ਜਿਹੜੀ ਮਿਲਣੀ ਚਾਹੀਦੀ ਨਿਸਬਲੈਂ ਬਲਾਈਸਮਰਸ਼ ਕਮੇਟੀ ਨਗਰ ਨੂੰ ਜਾਣ ਵਾਲੋ ਮੁਲਾਜ਼ਮਾਂ ਦੀਆਂ ਜੋ ਦਰਜਾ 4 ਦੇ ਕਰਮਚਾਰੀ ਨੇ ਉਹਨਾਂ ਦੀ ਜਿਹੜੀ ਮੰਗਾਂ ਲੰਬੇ ਸਮੇਂ ਤੋਂ ਪੈਂਡਿੰਗ ਸੀਗੀਆਂ ਉਹਨਾਂ ਨੂੰ 13 ਜਿਹੜੀਆਂ ਮੰਗਾਂ ਦਾ ਇੱਕ ਮਨਪੱਤਰ ਮਾਨਯੋਗ ਪ੍ਰੋਸ਼ਾ ਸਾਹਿਬ ਤੇ ਸਾਡੇ ਵਿਸ਼ੇਸ਼ ਤੌਰ ਤੇ ਜਿੰਦਰ ਤੋਂ ਚੇਅਰਮੈਨ ਸਾਹਿਬ ਚੰਨਨਗਰ ਜੀ ਨੇ ਆ ਕੇ ਸਾਡੀ ਜਿਹੜੀ ਉਹ ਫਰਿਆਦ ਸੁਣੀ ਹੈ ਅਸੀਂ ਆਸ ਕਰਦੇ ਹਾਂ ਕਿ ਜਿਹੜੀਆਂ ਸਰਕਾਰ ਪੱਧਰ ਦੀਆਂ ਮੰਗਾਂ ਨੇ ਉਹ ਚੰਨਨਗਰ ਜੀ ਸਾਡੀਆਂ ਲਾਗੂ ਕਰਵਾਣ ਜਿਹੜੀਆਂ ਲੋਕਲ ਪੱਧਰ ਦੀਆਂ ਮਾਨਯੋਗ ਕਮਿਸ਼ਨਰ ਸਾਹਿਬ ਲਾਗੂ ਕਰਾਣ ਕਿਉਂਕਿ ਇਹ ਸਰਕਾਰ ਦੀ ਇੱਕ ਪਾਲਿਸੀ ਆ ਮਾਨ ਜੀ ਦੀ ਕੀ ਸਰਕਾਰ ਆਪਕੇ ਦਵਾਰ ਵੀ ਹਰਥਾਂ ਤੇ ਜਾਂਦੇ ਨੇ ਅੱਜ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਮੁਲਾਜ਼ਮਾਂ ਦੇ ਵਿੱਚ ਆ ਕੇ ਉਹਨਾਂ ਨੇ ਮੁਲਾਜ਼ਮਾਂ ਦੀ ਸੁਸਮਨ ਸੁਣੀਆਂ ਨੇ ਤੇ ਇਹ ਖੁਦ ਸੰਘਰਸ਼ੀਲ ਰਹੇ ਨੇ ਤੇ ਇਹਨਾਂ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ ਤੇ ਇਸ ਕਰਕੇ ਇਹਨਾਂ ਇਹ ਜਾਣੂ ਜਾਣ ਨੇ ਤੇ ਆਸ ਹੈ ਸਾਨੂੰ ਪੂਰੀ ਕੀ ਸਾਡੀਆਂ ਜੜੀਆਂ ਮੰਗਾ ਤੇ ਬੂਰ ਪਊਗਾ ਕਿਉਂਕਿ ਕਿਤਾ ਸਰਕਾਰ ਪੋਸਟਿਵ ਹੈ ਇੱਕ ਸਾਡੇ ਮੰਤਰੀ ਸਾਹਿਬ ਵੀ ਇਹ ਸਮਾਜ ਚੋਂ ਨੇ ਦੂਜਾ ਚੇਅਰਮੈਨ ਸਾਹਿਬ ਵੀ ਸਮਾਜ ਚੋਂ ਨੇ ਉੱਪਰ ਸਾਡੇ ਅਫੀਸਰ ਵੀ ਮੌਕੇ ਤੇ ਸਾਰੇ ਪੋਸਟਿਵ ਨੇ ਇਸ ਲਈ ਸਾਨੂੰ ਬਹੁਤ ਵੱਡੀ ਉਮੀਦ ਹੈ ਕਿ ਸਾਡੀ ਜਿਹੜੀ ਮੰਗਾਂ ਨੇ ਉਹ ਜਲਦ ਪੂਰੀਆਂ ਹੋਣਗੀਆਂ